ਸਵਾਗਤ ਹੈ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ, ਅੱਗੇ ਆਪਾਂ ਫਸਲਾਂ ਦੀ ਜਾਣਕਾਰੀ ਨਾਲ ਸੰਬੰਧਿਤ ਵਲੌਗਿੰਗ ਲੈ ਕੇ ਆਉਣੇ ਆ ਤੇ ਅੱਜ ਆਪਣੀ ਥੋੜੀ ਹਟ ਕੇ ਆ। ਅੱਜ ਕਿਸੇ ਸਪੈਸ਼ਲ ਫਸਲ ਬਾਰੇ ਜਾਣਕਾਰੀ ਨਹੀਂ ਹੈਗੀ ਜਾਂ ਕੁਝ ਰੇਹਾਂ ਸਪਰੇਹਾਂ ਬਾਰੇ ਕੁਝ ਨਹੀਂ ਦੱਸਣਾ ਹੈਗਾ। ਅੱਜ ਆਪਾਂ ਫਸਲ ਦੀ ਕਟਾਈ ਕਰਨ ਲੱਗੇ ਆ ਤੇ ਉਹ ਫਸਲ ਦੀ ਕਟਾਈ ਸੰਬੰਧੀ ਅੱਜ ਦਿਲ ਕੀਤਾ ਤਾਂ ਵਲੌਗ ਬਣਾ ਲਈਏ, ਤਾਂ ਉਹ ਬਣਾਉਣ ਲੱਗ ਗਏ। ਜਿਹੜੇ ਸਾਡੇ ਨਾਲ ਜੁੜੇ ਹੋਏ ਦੋਸਤ ਹੈਗੇ ਨੇ, ਸਾਡੀ ਨਿੱਜੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦੇ ਨੇ, ਉਹ ਅੱਗੇ ਜਾ ਕੇ ਵਲੌਗਿੰਗ ਦੇਖ ਲਿਓ ਵੀ ਅਸੀਂ ਕਿਵੇਂ ਕਿਵੇਂ ਖੇਤਾਂ ਵਿੱਚ ਕੰਮ ਕਰਦੇ ਆ। ਅਦਰਵਾਈਜ਼ ਅੱਗੇ ਜੇਕਰ ਤੁਸੀਂ ਫਸਲਾਂ ਦੀ ਜਾਣਕਾਰੀ ਨਾਲ ਸੰਬੰਧਿਤ ਹੀ ਵਲੌਗ ਦੇਖਣੇ ਨੇ, ਉਹ ਆਉਣ ਵਾਲੇ ਆਪਾਂ ਹੋਰ ਅੱਗੇ ਵਲੌਗ ਲੈ ਕੇ ਆਵਾਂਗੇ, ਉਹ ਵੇਖ ਲਿਓ ਤੇ ਇਹ ਤੁਸੀਂ ਨਾ ਦੇਖਿਓ ਤੇ ਰਹਿਣ ਦਿਓ। ਤੇ ਦੋਸਤੋ, ਅੱਜ ਆਪਾਂ ਤਕਰੀਬਨ 17 ਅਪ੍ਰੈਲ ਹੋ ਚੁੱਕੀ ਹੈ, ਅੱਜ 17 ਅਪ੍ਰੈਲ ਹੋ ਚੁੱਕੀ ਹੈ ਤੇ ਦਿਨ ਹੈਗਾ ਬੁੱਧਵਾਰ। ਤੇ ਆਪਾਂ ਜਿਹੜੀ ਅੱਜ ਕਣਕ ਦੀ ਕਟਾਈ ਕਰਨੀ ਆ, ਉਹ ਹੈਗੀ ਆ 3 ਤੋਂ 4 ਨਵੰਬਰ ਵਾਲੀ ਕਣਕ ਆ ਸਾਰੀ। 3 ਤੋਂ 4 ਨਵੰਬਰ ਵਾਲੀ ਦੀ ਹੀ ਆਪਾਂ ਅੱਜ ਕਟਾਈ ਸ਼ੁਰੂ ਕਰ ਦੇਣੀ ਆ ਤੇ ਆਉਣ ਵਾਲੇ ਥੋੜੇ ਦਿਨਾਂ ਤੱਕ, 2-4 ਦਿਨਾਂ ਤੱਕ ਆਪਾਂ ਜਿਹੜੀ ਦੀਵਾਲੀ ਦੇ ਆਸ-ਪਾਸ ਬਿਜਾਈ ਕੀਤੀ ਸੀ ਕਣਕ ਦੀ, ਉਹਦੀ ਕਰਾਂਗੇ। ਤੇ ਕਣਕ ਆਪਾਂ ਬਿਲਕੁਲ ਜਦੋਂ ਪੱਕ ਕੇ ਤਿਆਰ ਹੋ ਗਈ, ਉਦੋਂ ਹੀ ਕਟਾਈ ਸ਼ੁਰੂ ਕੀਤੀ ਆ। ਮੀਂਹ ਵੀ ਆਇਆ ਹਨਾ, ਕਾਫੀ ਜਾਣਿਆਂ ਨੇ ਮੀਂਹ ਤੋਂ ਡਰਾਇਆ ਵੀ ਵਿਸਾਖੀ ਦੇ ਵਾਲੇ ਦਿਨ ਵੱਢ ਲਈਏ, ਵਿਸਾਖੀ ਤੋਂ ਪਹਿਲਾਂ ਵੱਢ ਲਈਏ। ਕੱਚੀ ਫਸਲ ਕਿਸਾਨ ਭਰਾਵੋ ਨਾ ਵੱਢੋ। ਆਪਾਂ ਕਣਕ ਤੋਂ ਬਾਅਦ ਮੱਕੀ ਦੀ ਵੀ ਬਿਜਾਈ ਕਰਨੀ ਆ, ਮੂੰਗੀ ਦੀ ਵੀ ਬਿਜਾਈ ਕਰਨੀ ਆ, ਪਰ ਆਪਾਂ ਨੇ ਕਾਹਲ ਨਹੀਂ ਕੀਤੀ, ਕਿਉਂਕਿ ਜਿਹੜੀ ਫਸਲ ਹੁਣ ਹੈਗੀ ਆ, ਪੱਕ ਕੇ ਤਿਆਰ ਹੋ ਚੁੱਕੀ ਆ, ਪਹਿਲਾਂ ਆਪਾਂ ਉਹਨੂੰ ਸਾਂਭੀਏ, ਨਵੀਂ ਬਾਰੇ ਵਿਚਾਰ ਫੇਰ ਕਰਾਂਗੇ, ਹਨਾ। ਤੇ ਇਸ ਲਈ ਕਦੇ ਵੀ ਕਿਸਾਨ ਭਰਾਵੋ ਕੱਚੀਆਂ ਫਸਲਾਂ ਖੇਤਾਂ ਦੇ ਵਿੱਚੋਂ ਵਾਢੀ ਨਾ ਕਰਿਆ ਕਰੋ। ਤੇ ਆਪਣੀ ਕੰਬਾਈਨ ਆ ਚੁੱਕੀ ਆ ਰਿਸ਼ਤੇਦਾਰਾਂ ਦੀ ਆ ਕੈਦੂਪੁਰ ਤੋਂ, ਸਵਰਾਜ ਕੰਬਾਈਨ ਆ ਤੇ ਬਹੁਤ ਵਧੀਆ ਕਟਾਈ ਕਰਦੇ ਨੇ। ਆਜੋ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਹਾਂਜੀ ਦੋਸਤੋ, ਦੇਖੋ ਵੀ ਪਹਿਲਾਂ ਤਾਂ ਆਪਣਾ johndeere tractor ਤਿਆਰ ਆ, ਤੇਲ ਪਾਣੀ ਭਰ ਲਿਆ। ਅੱਜ ਇਹਦੇ ਪਿੱਛੇ ਟਰਾਲਾ ਪਾ ਕੇ ਖਿੱਚ ਕੇ ਦੇਖਦੇ ਆ ਕਿੰਨਾ ਕੁ ਇਹ ਜ਼ੋਰ ਮਾਰਦਾ। ਪਰ ਅਸੀਂ ਟਰਾਲਾ ਪਾ ਕੇ ਖਿੱਚੀਏ ਕਿੱਥੇ, ਸਾਡੀ ਮੰਡੀ ਤਾਂ ਜਮੀ ਨੇੜੇ ਆ। ਇਹ ਆਹ ਲੋ ਜੀ, ਦਾਣਾ ਮੰਡੀ ਆ ਗਈ ਆਪਣੀ। ਆਹ ਦਾਣਾ ਮੰਡੀ ਆ, ਆਹ ਦਰਖਤ ਲੱਗੇ ਹੋਏ ਨੇ, ਓਹਲਾ ਆ ਦਰਖਤਾਂ ਦਾ। ਤੇ ਆਹ ਕੰਬਾਈਨ ਆ ਚੁੱਕੀ ਆ ਆਪਣੀ, ਕਟਰ ਕਸੀ ਜਾ ਰਹੇ ਨੇ, ਕਟਰ ਕੱਸ ਕੇ ਇਹਨਾਂ ਨੇ ਤਿਆਰ ਕਰਤੀ। ਤੇ ਟਾਈਮ ਹੋ ਚੁੱਕਿਆ ਤਕਰੀਬਨ ਸਵੇਰ ਦੇ 7:15, 6:30 ਵਜੇ ਕੰਬਾਈਨ ਆ ਚੁੱਕੀ ਸੀ। ਤੇ ਹੁਣ ਆਪਾਂ 7:30 ਵਜੇ ਬਸ ਕੱਟ ਲਾ ਦੇਣਾ, ਅਰਦਾਸ ਕਰਕੇ ਪ੍ਰਮਾਤਮਾ ਅੱਗੇ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਾਰੇ ਜ਼ਿਮੀਂਦਾਰਾਂ ਦੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਫਸਲਾਂ ਬੀਜੀਆਂ ਨੇ ਸਾਰੀਆਂ ਵਧੀਆ ਨਿਕਲਣ। ਤੇ ਕਣਕ ਦਾ ਦੋਸਤੋ ਝਾੜ ਵੀ ਦੱਸ ਦਿਓ ਇਸ ਵਾਰੀ ਕਿਵੇਂ ਰਹਿ ਰਿਹਾ। ਤੇ ਤਕਰੀਬਨ ਹੁਣ ਤੱਕ ਜਿੰਨਾ ਵੀ ਦੱਸ ਰਹੇ ਨੇ ਵੀ 25 ਕੁਆਂਟਲ ਦੇ ਆਸ-ਪਾਸ, 22-23 ਕੁਆਂਟਲ ਜਾਂ 25 ਕੁਆਂਟਲ ਤੱਕ ਹੀ ਸੁਣਿਆ, 25 ਤੋਂ ਵੱਧ ਨਹੀਂ ਹਾਲੇ ਤੱਕ ਕੋਈ ਆਵਾਜ਼ ਆਈ ਵੀ 25 ਤੋਂ ਵੱਧ ਨਿਕਲੀ। ਜੇਕਰ ਤੁਹਾਡਾ ਵੀ ਫਸਲ ਦਾ ਝਾੜ 25 ਤੋਂ ਉੱਪਰ ਜਾ ਰਿਹਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤਾਂ ਜੋ ਆਪਣੇ ਕਿਸਾਨ ਭਰਾਵਾਂ ਨੂੰ ਪਤਾ ਚੱਲ ਸਕੇ ਵੀ ਕਿਹੜਾ ਸੀਡ ਵਧੀਆ, ਜਿਹੜੇ ਸੀਡ ਦਾ ਝਾੜ ਸਭ ਤੋਂ ਵੱਧ ਜਾ ਰਿਹਾ। ਤੇ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਜਾਣਕਾਰੀ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ ਹਮੇਸ਼ਾ। ਜਾਣਕਾਰੀ ਆ ਜਿਹੜੀ ਉਹ ਆਪਾਂ ਸ਼ੇਅਰ ਕਰਾਂਗੇ ਤਾਂ ਪਰਮਾਤਮਾ ਜ਼ਰੂਰ ਸਾਰਿਆਂ ਨੂੰ ਵਾਧਾ ਕਰੇਗਾ।
ਚੱਲ ਵੀ ਕਰਦੇ ਮੰਤਰ। ਇਹ ਸਵੇਰੇ ਸਵੇਰੇ ਬੰਦਾ ਨਜ਼ਰ ਲਾ ਗਿਆ, ਹੁਣ ਉਹਦਾ ਨਜ਼ਰ ਪੱਟੂ ਬਣਾ ਕੇ, ਐਨ ਚੰਗੀ ਤਰ੍ਹਾਂ ਨਜ਼ਰ ਪੱਟੂ ਬਣਾ ਕੇ ਹੁਣ ਉਹਦਾ ਥੋਲਾ ਕਰ ਰਹੇ ਹਾਂ। ਨਜ਼ਰ ਫਜ਼ਰ 'ਚ ਦੋਸਤੋ ਅਸੀਂ ਵਿਸ਼ਵਾਸ ਰੱਖਦੇ ਹਾਂ, ਤੁਸੀਂ ਰੱਖਦੇ ਹੋ, ਨਹੀਂ ਰੱਖਦੇ, ਕਮੈਂਟਾਂ 'ਚ ਜ਼ਰੂਰ ਦੱਸਿਓ।
ਮੰਨ ਗਿਆ।
ਮੰਨ ਗਿਆ?
ਮੰਨ ਗਿਆ ਜੀ, ਮੰਨ।
ਲਓ ਜੀ, ਪਹਿਲੀ ਵਾਰੀ ਮੰਨ ਗਿਆ। ਜੇ ਚੱਪਲੀ ਪੁੱਠੀ ਡਿੱਗ ਜਾਵੇ ਫਿਰ ਨਹੀਂ ਮੰਨਦਾ, ਜੇ ਚੱਪਲੀ ਸਿੱਧੀ ਡਿੱਗ ਜਾਵੇ ਤਾਂ ਮੰਨ ਜਾਂਦਾ ਆ। ਚਲੋ ਜੀ, ਹੁਣ ਲੱਗੀਏ ਫਿਰ ਆਪਾਂ ਕੰਮ ਕਾਰ। ਅਸੀਂ ਲੇਟ ਹੋ ਗਏ ਇਹ ਕੰਮ ਕਰਕੇ, ਕਿਉਂਕਿ ਅਸੀਂ ਵਿਸ਼ਵਾਸ ਰੱਖਦੇ ਨਜ਼ਰ ਫਜ਼ਰ 'ਚ। ਜਿਹੜੇ ਬੰਦੇ ਲਾਉਂਦੇ ਨੇ ਭਾਈ, ਨਾ ਲਾਇਆ ਕਰੋ ਐਵੇਂ। LED bulb ਵੀ ਫਿਊਜ਼ ਕਰ ਦਿੰਦੇ ਨੇ ਐਸੇ ਬੰਦੇ ਨੇ ਨਾ, ਜਿਹਦੀ ਕੰਪਨੀ 2-2 ਸਾਲ ਦੀ ਵਾਰੰਟੀ ਗਾਰੰਟੀ ਦਿੰਦੀ ਆ, ਉਹ ਬਲਬ ਵੀ ਨਜ਼ਰਾਂ ਦੇ ਨਾਲ ਫਿਊਜ਼ ਹੋ ਜਾਂਦੇ ਨੇ। ਤਿੰਨੋਂ ਮਸ਼ੀਨਰੀਆਂ ਅੱਠੋ ਅੱਠ ਤਿਆਰ ਨੇ। ਅੱਜ ਗਰਦ ਠਾਲ ਦੇਣੀ ਆ। ਮਨਜਿੰਦਰ, ਪਿੰਡ 'ਚ ਹੋਕਾ ਦੇ ਆ ਜਾ ਕੇ ਵੀ ਕੋਈ ਐਵੇਂ ਨਾ ਘਬਰਾ ਜਾਵੇ, ਬਾਹਰ ਬਰੋਲੇ ਦੇ ਬਾਹਰ ਬਰੋਲੇ ਆਪਾਂ ਗਰਦ ਵਾਲੇ ਠਾਲ ਦੇਣੇ ਨੇ ਅੱਜ ਜਾ ਕੇ। ਐਨ ਗਰਦ ਠਾਲ ਦੇਣੀ ਆ ਮਨਜਿੰਦਰ ਪੂਰੀ ਐਨ ਗੁੜ ਗੁੜ ਗੁੜ। ਚਲੋ ਗਰਦ ਤਾਂ ਆਪਾਂ ਕਾਹਨੂੰ ਠਾਲਣੀ ਆ, ਨਾਰਮਲ ਵਾਢੀ ਕਰਾਂਗੇ ਜਿਵੇਂ ਕਰਦੇ ਹੁੰਦੇ ਨੇ ਆਪਾਂ। ਉਹ ਪਰਹੇਜ਼ ਆ, ਉਹ ਜਿਹੜਾ ਹੁੰਦਾ ਆ ਜਿੰਨਾ ਕੁਛ ਵੀ ਜੱਟਵਾਦ ਦੇ ਵਿੱਚ, ਜੱਟਵਾਦ 'ਚ ਨਹੀਂ ਆਉਂਦੇ ਹੈਗੇ। ਚਲੋ ਹਾਸੀਆਂ ਖੇਡੀਆਂ ਨੇ ਜੀ ਦੋਸਤੋ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਤੋਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ।
ਹੇ ਨਿਮਾਣੇ ਦੇ ਮਾਣ, ਨਿਤਾਣੇ ਤਾਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਅਪਾਰ ਕਿਰਪਾ ਦੇ ਸਦਕਾ ਸੱਚੇ ਪਾਤਸ਼ਾਹ ਜੀ, ਹਾੜ੍ਹੀ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ। ਸੱਚੇ ਪਾਤਸ਼ਾਹ ਜੀ, ਆਪ ਆਪਣੀ ਅਪਾਰ ਕਿਰਪਾ ਦੇ ਸਦਕਾ ਵੱਢਣ ਦੀ ਆਗਿਆ ਬਖਸ਼ੋ। ਸੱਚੇ ਪਾਤਸ਼ਾਹ ਜੀਓ, ਮਿਹਰਾਂ ਭਰਿਆ ਹੱਥ ਰੱਖਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣੀਆਂ, ਨਿਰਵਿਘਨਤਾ ਸਹਿਤ ਕਾਰਜਾਂ ਨੂੰ ਸੰਪੂਰਨ ਕਰਨਾ। ਸੱਚੇ ਪਾਤਸ਼ਾਹ ਜੀਓ, ਚੜ੍ਹਦੀ ਕਲਾ ਬਖਸ਼ਣੀ, ਕਿਰਪਾ ਕਰਨੀ, ਮਿਹਰ ਕਰਨੀ। ਧਰ ਜੀਅਰੇ ਇਕ ਟੇਕ ਤੂੰ ਲਾਹੇ ਵਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਬਿਘਨ ਬਿਨਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਦੇ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਜੀਓ, ਆਪ ਜੀ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਹਾੜ੍ਹੀ ਦੀ ਫਸਲ ਵੱਢਣ ਦੀ ਆਗਿਆ ਬਖਸ਼ੋ, ਨਿਰਵਿਘਨਤਾ ਸਹਿਤ ਕਾਰਜਾਂ ਨੂੰ ਸਫਲ ਕਰਨਾ, ਕਿਰਪਾ ਕਰਨੀ, ਮਿਹਰ ਕਰਨੀ। ਆਪ ਜੀ ਦੇ ਹਜ਼ੂਰ ਸੱਚੇ ਪਾਤਸ਼ਾਹ ਜੀਓ, ਸੰਗਤਾਂ ਦੇ ਪਵਿੱਤਰ ਕਮਾਈਆਂ ਵਿੱਚੋਂ ਪੰਚਾਂ ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕੇ ਤਿਆਰ ਹਨ। ਆਪ ਜੀ ਭੋਗ ਲਾਓ, ਲੱਗਿਆ ਭੋਗ ਸੰਗਤ ਵਿੱਚ ਵਰਤੇ, ਜੋ ਜੀ ਸਕੇ ਆਪ ਜੀ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਵਾਹਿਗੁਰੂ ਜਪੇ। ਸੱਚੇ ਪਾਤਸ਼ਾਹ ਜੀਓ, ਆਪ ਜੀ ਕਿਰਪਾ ਕਰੋ, ਮਿਹਰ ਕਰੋ, ਕਾਰਜਾਂ ਨੂੰ ਆਰੰਭਣ ਦੀ ਸੁਮੱਤ ਬਖਸ਼ੋ। ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ, ਮਿਹਰ ਕਰਨੀ, ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀਆਂ ਬਖਸ਼ਣੀਆਂ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣੀਆਂ, ਕਿਰਪਾ ਕਰਨੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰਤਾਓ ਜੀ ਦੇਗ ਖਾਲਸਾ ਜੀ। ਵਾਹਿਗੁਰੂ, ਵਾਹਿਗੁਰੂ।
ਮਹਾਰਾਜ।
ਠੀਕ ਦਾ ਫਿਰ ਕੱਢਿਆ ਤੇ ਵੀਰੇ ਫਿਰ।
ਹਾਂ ਹਾਂ ਜੀ,
ਬਸ ਠੀਕ।
ਗੁਰੂ
ਹਾਂ, ਗੁਰੂ ਘਰ ਕੱਢਿਆ ਇਸ ਤੋਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਵਾਹਿਗੁਰੂ।
ਗਰਦ ਉੜਦੀ ਆ, ਗਰਦ ਗਰਦ ਉੜਦੀ ਆ, ਪੂਰੀ ਵਧੀਆ ਗਰਦ ਉੜਦੀ ਆ। ਗਰਦ ਉੱਡਣ ਦਾ ਕਾਰਨ ਦੋਸਤੋ ਇਹ ਹੁੰਦਾ ਵੀ ਕਣਕ ਜ਼ਿਆਦਾ ਚੜ ਚੁੱਕੀ ਆ। ਜਿੰਨੀ ਕਣਕ ਚੜ ਜਾਂਦੀ ਆ, ਸੁੱਕ ਜਾਂਦੀ ਆ, ਫਿਰ ਗਰਦ ਵੀ ਉਨੀ ਜ਼ਿਆਦਾ ਉੱਡਦੀ ਆ ਤੇ ਦੇਖ ਸਕਦੇ ਹੋ ਗਰਦ ਵਧੀਆ ਉੱਡਦੀ ਆ। ਹਾਂਜੀ, ਆਪਾਂ ਪਹਿਲੀ ਕਮਾਈ ਘਰੇ ਲੈ ਆਏ। ਪਹਿਲੀ ਲੋ ਜੀ ਕਣਕ ਆਪਣੇ ਘਰੇ ਉਤਰ ਚੁੱਕੀ ਆ। ਪਹਿਲੀ ਕਮਾਈ ਆਪਾਂ ਘਰੇ ਲੈ ਕੇ ਆਏ ਆ। ਸਭ ਤੋਂ ਪਹਿਲਾਂ 826 ਕਣਕ ਆ ਇਹ ਤੇ ਇਹਨੂੰ ਘਰੇ ਉਤਾਰਦੇ ਹਾਂ ਆਪਾਂ। ਦੋਸਤੋ, ਮਸ਼ੀਨ ਦਾ ਉੱਗਰ ਬਹੁਤ ਵਧੀਆ ਚੱਲ ਰਿਹਾ, ਬਸ ਐਵੇਂ ਇਹ ਅੱਧਾ ਪੌਣਾ ਘੰਟਾ ਚੱਲ ਪਵੇ ਤਾਂ ਬਹੁਤ ਹੁੰਦਾ ਆ। ਵਧੀਆ ਝਾੜ ਆ ਇਸ ਵਾਰੀ। ਹਾਂਜੀ, ਹੁਣ ਆਪਾਂ ਡਹਿਰ ਵਾਲੀ ਮੋਟਰ ਤੋਂ ਵੱਢ ਕੇ ਘਰ ਵਾਲੀ ਮੋਟਰ 'ਤੇ ਆ ਚੁੱਕੇ ਹਾਂ। ਕੋਈ ਬਹੁਤੀਆਂ ਆਪਣੀਆਂ ਮੋਟਰਾਂ ਦੂਰ ਦੂਰ ਨਹੀਂ ਹੈਗੀਆਂ, ਸਿਰਫ 500 ਮੀਟਰ ਦੀ ਦੂਰੀ 'ਤੇ ਹੀ ਨੇ, ਮੰਡੀ ਦੇ ਆਸ-ਪਾਸ ਹੀ ਨੇ ਸਾਰੀਆਂ। ਅਤੇ ਝਾੜ ਇਸ ਵਾਰੀ ਵਧੀਆ ਆ, ਟਰਾਲੀਆਂ ਭਰ ਰਹੀਆਂ ਨੇ ਵਧੀਆ। ਅਤੇ ਆਪਣੀ ਆਲੂ ਵਾਲੀ ਮੱਕੀ ਦੇਖ ਸਕਦੇ ਤੁਸੀਂ, ਆਲੂ ਵਾਲੀ ਮੱਕੀ ਬਹੁਤ ਸੋਹਣੀ ਖੜ੍ਹੀ ਆ। ਇਹ 1899 ਅਤੇ 9108 ਦੋ ਵੈਰਾਈਟੀਆਂ ਨੇ ਆਪਣੇ ਕੋਲੇ ਆਲੂ ਵਾਲੀਆਂ ਮੱਕੀ ਦੀਆਂ। ਦੋਸਤੋ, ਮਸ਼ੀਨ ਦੀ ਵਢਾਈ ਬਹੁਤ ਵਧੀਆ, ਮਸ਼ੀਨ ਤਾਂ ਪੀਹਣ ਹੀ ਕਰਕੇ ਦੇ ਰਹੀ ਆ ਪੂਰਾ। ਮੰਡੀ ਵਿੱਚ ਵੀ ਵਾਰ-ਵਾਰ ਪੁੱਛ ਰਹੇ ਨੇ ਲੋਕੀ ਆਪਾਂ ਨੂੰ ਵੀ ਕਿਹੜੀ ਮਸ਼ੀਨ ਚੱਲਦੀ ਆ।
ਲਓ ਜੀ ਦੋਸਤੋ, ਝਾੜ ਤਾਂ ਦੇਖੋ ਜੀ ਪੂਰਾ ਕਣਕ ਦਾ 70-70 ਮਣ ਦੇ ਲਵੇ ਜਾਊਗੀ ਕਣਕ, 70 ਮਣ ਦੀ ਹੋ ਜੂਗੀ।
ਸਵਰਾਜ ਮਸ਼ੀਨ ਦੀ ਤਾਰੀਫ ਨਹੀਂ ਇੱਥੇ ਬਣਦੀ ਕਰਦੀ, ਇੱਥੇ ਆਪਣੇ ਰਿਸ਼ਤੇਦਾਰ ਬਹੁਤ ਵਧੀਆ ਮਕੈਨਿਕ ਨੇ। ਸੰਨ 1972 ਤੋਂ ਮਸ਼ੀਨ ਚਲਾ ਰਹੇ ਨੇ, 50 ਸਾਲ ਹੋ ਚੁੱਕੇ ਨੇ ਮਸ਼ੀਨਾਂ ਚਲਾਉਂਦਿਆਂ ਨੂੰ।
ਬਹੁਤ ਵਧੀਆ ਝਾੜ ਹੈ ਇਸ ਵਾਰੀ ਕਣਕ ਦਾ। ਮਾੜੀ ਗੱਲ ਨਹੀਂ ਹੈਗੀ ਐਤਕੀ ਕਣਕ ਨੂੰ, ਆਪਾਂ ਘੱਟ ਨਹੀਂ ਕਹਿ ਸਕਦੇ, ਬਹੁਤ ਅੱਛੇ ਝਾੜ ਰਹੇ ਨੇ ਕਣਕ ਦੇ।
ਅਤੇ ਮਸ਼ੀਨਾਂ ਉਹਨਾਂ ਕੋਲ ਤਿੰਨ ਚਾਰ ਹੈਗੀਆਂ ਨੇ, ਚਾਰ ਮਸ਼ੀਨਾਂ ਨੇ, ਚਾਰਾਂ ਮਸ਼ੀਨਾਂ ਦੀ ਵਢਾਈ ਇੰਨੀ ਸਾਫ਼ ਆ, ਐਨ ਪੂਰਾ ਟੀਚਨ ਰੱਖਦੇ ਨੇ ਕੰਮ ਨੂੰ, ਡਰਾਈਵਰਾਂ ਨੂੰ ਵਧੀਆ ਟੀਚਨ ਕਰਕੇ ਰੱਖਦੇ ਨੇ ਅਤੇ ਸੋਧ ਕੇ ਰੱਖਦੇ ਨੇ ਸੰਦ ਸੰਦੇੜੇ ਨੂੰ। ਉਹਨਾਂ ਕੋਲ ਇੱਕ 50 ਸਾਲ ਪੁਰਾਣੀ ਮਸ਼ੀਨ ਸੀ ਜਿਹੜੀ ਪਿਛਲੇ ਸਾਲ ਆਪਣੇ ਕਣਕ ਵੱਢ ਕੇ ਗਈ ਸੀ, ਹੁਣ ਵੀ ਹੈਗੀ ਆ ਮਸ਼ੀਨ ਉਹ। ਉਹਦਾ ਬਹੁਤ ਵਧੀਆ ਰਿਜ਼ਲਟ ਨੇ, ਇੰਨਾ ਵਧੀਆ ਉਹ ਵਾਢੀ ਕਰਕੇ ਦਿੰਦੀ ਆ, ਭੋਰਾ ਵੀ ਕਣਕ ਵਿੱਚ ਮੱਖੀ ਨਹੀਂ ਛੱਡਦੀ, ਜਮਾਂ ਹੀ ਮਸਲ ਮਸਲ ਕੇ ਸੁੱਟ ਦਿੰਦੀ ਆ।
ਕਿਉਂਕਿ ਰਿਪੇਅਰ ਆਪ ਕਰਦੇ ਨੇ, ਆਪ ਜਦੋਂ ਆਪਰੇਸ਼ਨ ਕਰਦੇ ਨੇ ਮਸ਼ੀਨ ਦਾ, ਜਿੰਨਾ ਟਾਈਮ ਰਿਪੇਅਰ ਹੁੰਦੀ ਆ, ਆਪ ਲੱਗੇ ਰਹਿੰਦੇ ਨੇ। ਤੇ ਕਿਸਾਨ ਭਰਾਵੋ, ਇਹੀ ਹੁੰਦੀਆਂ ਨੇ ਕਲਾਕਾਰੀਆਂ, ਜਿਹੜਾ ਵੀ ਬੰਦਾ ਜਿਹੜੀ ਵੀ ਫੀਲਡ ਦਾ ਕੰਮ ਕਰੇ ਸਿਰਾ ਲਾਵੇ ਬਸ। ਜੇ ਉਹ ਖੇਤੀ ਕਰ ਰਿਹਾ ਖੇਤੀ ਵਿੱਚ ਸਿਰਾ ਕਰੇ, ਜੇਕਰ ਉਹ ਪੜ੍ਹਾਈ ਕਰ ਰਿਹਾ ਪੜ੍ਹਾਈ ਵਿੱਚ ਸਿਰਾ ਕਰੇ, ਜੇ ਕਿਤੇ ਨੌਕਰੀ ਕਰ ਰਿਹਾ ਨੌਕਰੀ ਵਿੱਚ ਸਿਰਾ ਕਰੇ।
ਠੀਕ ਆ ਕੁਲਦੀਪ।
ਮਤਲਬ ਕਿ ਜੋ ਪਰਮਾਤਮਾ ਨੇ ਉਹਨੂੰ ਡਿਊਟੀ ਲਾਤੀ, ਉਹ ਆਪਦਾ ਧਰਮ ਨਿਭਾਵੇ ਤੇ ਬਸ ਵਧੀਆ ਚੱਲੇ ਉਹ ਡਿਊਟੀ ਤੇ। ਲੋ ਜੀ, ਮੁੰਡਿਆਂ ਨੇ ਇੱਕ ਟਰਾਲਾ ਹੋਰ ਲਿਆਂਦਾ ਤਾਰਾ ਸਿੰਘ ਬਿਲਗੇ ਦਾ, ਤੇ ਇਹ ਟਰਾਲਾ ਨਵਾਂ ਬਣਵਾਇਆ ਸੀ ਆਪਣੇ ਗੁਰਸੇਵਕ ਸਿੰਘ ਚਾਚੇ ਉਹਨਾਂ ਨੇ। ਇਹ ਸਿਰਾ ਟਰਾਲਾ ਬਾਈ, ਇਹ 5.25 ਲੱਖ ਦਾ ਤਿਆਰ ਹੋਇਆ, ਪਰ ਗੱਲਬਾਤ ਸਿਰੇ ਇਹਦਾ ਰਿਵਿਊ ਆਪਾਂ ਆਉਣ ਵਾਲੇ ਬਲੌਗ ਵਿੱਚ ਕਰਾਂਗੇ। ਸਿਰਾ ਗੱਲਬਾਤ ਹੈ ਇਹਦਾ, ਇਹ ਟਰਾਲੇ ਦੀ ਤਾਂ।
ਲੋ ਜੀ ਦੋਸਤੋ, ਦੋ ਮੋਟਰਾਂ ਦੇ ਪਹਿਲਾਂ ਕਣਕ ਵੱਢਤੀ ਆਪਾਂ। ਹੁਣ ਦੁਪਹਿਰ ਦੇ 2 ਵੱਜ ਚੁੱਕੇ ਨੇ ਤੇ ਦੁਪਹਿਰ ਵਾਲੀ ਰੋਟੀ ਖੇਤ ਲੈ ਕੇ ਜਾਈ ਜਾ ਰਹੇ ਹਾਂ। ਤੀਜੀ ਮੋਟਰ ਤੇ ਆ ਗਏ, ਹੁਣ ਚੱਲ ਰਹੀ ਆ ਕੰਬਾਈਨ। ਤੇ ਨਿਕਾਲ ਦੋਸਤੋ ਵਧੀਆ ਇਸ ਵਾਰੀ, ਲਾਂਗਾ ਵੀ ਵਧੀਆ ਤੇ ਤੂੜੀ ਵੀ ਵਧੀਆ ਬਣੇਗੀ। ਆਪਾਂ 303 ਵੀ ਵੱਢਿਆ ਹੁਣ ਤੱਕ, 303 ਦਾ ਝਾੜ ਅੱਛਾ ਲੱਗਦਾ। ਬਾਕੀ 87 ਆਪਾਂ ਕੱਲ੍ਹ ਨੂੰ ਵੱਢਾਂਗੇ। ਆਵਾਜ਼ ਮਾਰਨੀ ਪਊਗੀ, ਰੋਟੀ ਖਾ ਲੋ, ਫੇਰ ਕਿਤੇ ਆਉਣਗੇ। ਰੋਟੀ ਖਾ ਲੋ, ਓ ਮਨਜਿੰਦਰ ਰੋਟੀ ਖਾ ਲੋ, ਆ ਜਾਓ ਜੀ ਆ ਜਾਓ, ਰੋਟੀ ਖਾ ਲੋ।
ਹਟ ਗਿਆ ਹਜੇ।
ਉਹ ਆ ਕੀ ਕਰੀ ਜਾ ਰਹੇ ਹਾਂ?
ਥੋੜੇ ਥੋੜੇ ਇਹਦਾ ਗਿਰਦੇ ਨੇ ਭੈਣ, ਚੱਲ ਹਟ ਗਏ।
ਪੱਲੀ ਪੁੱਲੀ ਨਹੀਂ ਹੈਗੀ ਯਾਰ, ਪੰਜਾ ਮਾਰਿਆ ਹੋਊਗਾ ਉੱਥੇ ਲੇਬਰ ਵਾਲਿਆਂ ਨੇ।
ਯਾਰ।
ਉਹ ਲੇਬਰ ਵਾਲਿਆਂ ਨੇ ਪੰਜਾ ਮਾਰ ਕੇ ਗਲੀਆਂ ਕੱਢਤੀਆਂ। ਤੇ ਦੋਸਤੋ ਤਾਰਾ ਸਿੰਘ ਬਿਲਗਾ ਦੀ ਟਰਾਲੀ ਦੇਖੋ, ਟਰੈਕਟਰ ਲੰਘਦਾ ਟਰੈਕਟਰ ਖੜਕਦਾ ਨਾ, ਟਰਾਲੀ ਲੰਘੂਗੀ ਹੁਣ ਦੇਖੋ, ਬੱਟ ਉੱਪਰ ਦੀ ਟਰਾਲੀ ਲੰਘੂ। ਲੈ ਟਰਾਲੀ ਖੜਕ ਕੇ ਦਿਖਾਵੇ ਵੀ ਟਰਾਲੀ ਵਿੱਚ ਤਾਂ ਕਰਾਮਾਤ ਪੂਰੀ ਆ। ਤਾਰਾ ਸਿੰਘ ਬਿਲਗਾ ਨੇ ਪਤਾ ਨਹੀਂ ਕੀ ਪਾਇਆ ਪਿਆ, ਟਰਾਲੀ ਨਹੀਂ ਖਣਕ ਕੇ ਦਿੰਦੀ ਹੈਗੀ, ਜਮਾਂ ਹੀ ਨਹੀਂ ਛਣਕਦੀ ਹੈਗੀ। ਉਹ ਰੱਬ ਭਰ ਵੀ ਤਾਂ ਵੀ ਨਹੀਂ ਛਣਕਦੀ ਹੈਗੀ ਕਿਤੇ ਵੀ। ਲੈ ਛਣਕਦੀ ਨਹੀਂ, ਛਣਕ ਕੇ ਦਿਖਾਵੇ ਤਾਂ ਸੀ ਕਿਤੇ। ਲੋ ਜੀ ਪ੍ਰਸਾਦਾ ਪਾਣੀ ਛਕਿਆ ਜਾ ਰਿਹਾ। ਹੁਣ ਉਹੀ ਗਾਣਾ ਲਾ ਕੇ ਰੂਹਣ, ਮਹਿੰਗੀਆਂ ਮਿੱਲਾਂ ਨੂੰ ਮੱਤ ਪਾਈ ਹੁੰਦੀ ਆ ਹਨਾ, ਰੋਟੀ ਜਦੋਂ ਘਰੋਂ ਖੇਤ ਆਈ ਹੁੰਦੀ ਆ।
ਬਿਲਕੁਲ। ਬਹੁਤ ਆਲਾ ਸਬਜ਼ੀ ਬਣੀ ਹੋਈ ਸ਼ਿਮਲਾ ਮਿਰਚ ਦੀ।
ਸ਼ਿਮਲਾ ਮਿਰਚ, ਪਹਾੜੀ ਮਿਰਚ ਠੰਡੀ, ਪਹਾੜਾਂ ਵਾਲੀ ਗਰਮੀ ਦੇ ਵਿੱਚ ਠੰਡੀ ਮਿਰਚ ਦੀ ਸਬਜ਼ੀ।
ਆਹ ਪਤਾ ਨਹੀਂ ਤਾਂ ਸਾਲਾ ਪਾਣੀ ਦੇਣ ਕਰਕੇ ਇਹ ਜੋਧ ਵਾਲੀ ਦਾ ਵੀ ਰੰਗ ਕਾਲਾ ਹੈ ਲਾਂਗੇ ਦਾ।
ਪਾਣੀ ਜਿਹੜਾ ਲੇਟ ਆਉਂਦਾ ਜੀ, ਉਹਦੇ ਨਾਲ ਲਾਂਗਾ ਕਾਲਾ ਹੋ ਜਾਂਦਾ।
ਹਵਾ ਜੀ ਨਿਕਲ ਗਈ।
ਜਿੰਨਾ ਲੇਟ ਪਾਣੀ ਆਈ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਰਦਾਰ ਸਾਹਿਬ।
ਰਾਮ ਉਹਨਾਂ ਦੀ ਮੋਟਰ ਹੋਵੇ, ਰਾਮ
ਆ ਜਾਓ, ਪਹਿਲੇ ਚਾਹ ਪੀ ਲਓ।
ਸ਼ਕਤੀ ਹੈ ਜੀ, ਸ਼ਕਤੀ ਨੇ ਉਹ ਚੱਲਦੀ ਆ, ਦੇਖੋ ਚੱਲਦੀ ਆ, ਉਹ ਚੱਲਦੀ, ਦੇਖੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ ਆਪਣੇ Jhajj agriculture ਚੈਨਲ ਤੇ। ਆਪਾਂ ਕੱਲ ਕਣਕ ਵੱਢੀ ਜਾ ਰਹੇ ਸੀ ਤੇ ਜਦੋਂ ਫਿਰ ਕੰਮ ਜ਼ਿਆਦਾ ਐਡਵਾਂਸ ਹੋ ਜਾਂਦਾ ਅੱਗੇ ਤੋਂ ਅੱਗੇ, ਫਿਰ ਮੇਰੇ ਕੋਲੋਂ ਮੋਬਾਈਲ ਫੋਨ ਕੱਢ ਕੇ ਬਲੌਗਿੰਗ ਨਹੀਂ ਕਰੀ ਜਾਂਦੀ। ਜੇ ਮੇਰੇ ਕੋਲ ਇੱਕ ਹੋਵੇ ਹੋਰ ਆਪਾਂ ਬੰਦਾ ਰੱਖ ਲਈਏ YouTube ਦੇ ਲਈ ਤਾਂ ਜ਼ਿਆਦਾ ਵਧੀਆ, ਉਹ ਆਪਣੀ ਬਲੌਗਿੰਗ ਕਰੀ ਚੱਲੇ। ਕੰਮ ਕਾਰ ਬਹੁਤ ਹੁੰਦੇ ਨੇ, ਤਾਂ ਕਰਕੇ ਬਲੌਗਿੰਗ ਕਰਦਾ ਟਾਈਮ ਨਹੀਂ ਲੱਗਦਾ। ਤੇ ਕੱਲ ਆਪਾਂ ਫਿਰ ਮਸ਼ੀਨ ਤਿੰਨ ਕੁ ਟਰਾਲੀਆਂ ਭਰ ਕੇ ਰੋਕਤੀ ਸੀ ਤੇ ਹੁਣ ਆਪਾਂ ਅੱਜ ਸਵੇਰੇ 18 ਅਪ੍ਰੈਲ ਨੂੰ ਫਿਰ ਸ਼ੁਰੂ ਕੀਤਾ ਕੰਮ। ਤੇ ਹੁਣ ਆਪਾਂ ਟਰਾਲੀਆਂ ਉਤਾਰੇ ਦਾਣਾ ਮੰਡੀ 'ਚ। ਮੇਰੇ ਪਿੱਛੇ ਤੁਸੀਂ ਦਾਣਾ ਮੰਡੀ ਦੇਖ ਸਕਦੇ ਹੋ, ਕੋਈ ਬਾਹਲੀ ਦੂਰ ਨਹੀਂ ਹੈਗੀ। ਇਹ ਗੱਲ ਦਾ ਆਪਾਂ ਨੂੰ ਬਹੁਤ ਵੱਡਾ ਬੈਨੀਫਿਟ ਆ। ਆਪਾਂ ਨੂੰ ਤਾਂ ਦਾਣਾ ਮੰਡੀ ਦਾ ਬਹੁਤ ਜ਼ਿਆਦਾ ਫਾਇਦਾ। ਜਿਹੜੀਆਂ ਸਰਕਾਰੀ ਇਹ ਆਪਣੇ ਛੋਟੇ ਸੈਂਟਰ ਨੇ, ਸਾਡਾ ਦੰਦਰਾਲਾ ਢੀਂਡਸਾ ਛੋਟਾ ਸੈਂਟਰ ਹੈ ਇਹ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ। ਜੇ ਕਿਤੇ ਸਾਨੂੰ ਸ਼ਹਿਰ ਜਾ ਕੇ ਫਸਲ ਵੇਚਣੀ ਪਵੇ, ਸਾਡਾ ਤਾਂ ਬਹੁਤ ਜ਼ਿਆਦਾ ਸਮਾਂ ਰੁੱਝ ਜਾਵੇਗਾ। ਸਾਡਾ ਉੱਥੇ ਕੰਡੇ ਤੇ ਕੌਣ ਬੈਠੇਗਾ, ਇੱਧਰ ਕੌਣ ਆਵੇਗਾ। ਤੇ ਇਹ ਗੱਲਾਂ ਕਰਕੇ ਆਪਾਂ ਨੂੰ ਜਿਹੜੇ ਛੋਟੇ ਸੈਂਟਰ ਨੇ ਪਿੰਡਾਂ ਦੇ ਵਿੱਚ ਬਹੁਤ ਫਾਇਦੇ ਨੇ। ਤੇ ਕਿਸਾਨ ਭਰਾਵਾਂ ਨੂੰ ਇੱਥੇ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਆ ਵੀ ਤੁਸੀਂ ਜਿਹੜੇ ਕਿ ਬਾਹਰ ਪ੍ਰਾਈਵੇਟ ਕਣਕ ਖਰੀਦ ਰਹੇ ਨੇ ਲੋਕੀ, ਹਨਾ, ਉਹਨਾਂ ਕੋਲੇ 100 200 ਨੂੰ ਤੁਸੀਂ ਕੁਆਂਟਲ ਦੇ ਮਗਰ ਨਾ ਭੱਜੋ। ਸਰਕਾਰੀ ਮੰਡੀਆਂ ਦੇ ਵਿੱਚ ਆਪਣੀ ਕਣਕ ਵੇਚੋ ਤੇ ਜੇ ਫਾਰਮ ਜ਼ਰੂਰ ਜ਼ਰੂਰ ਕਟਵਾਓ। ਸਰਕਾਰੀ ਜੇ ਫਾਰਮ ਉੱਪਰ ਹੀ ਜੇਕਰ ਤੁਸੀਂ ਆਪਣੀਆਂ ਫਸਲਾਂ ਵੇਚਦੇ ਰਹੋਗੇ ਤਾਂ ਆਪਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਆ ਰਹੇ ਨੇ, ਉਹ ਆਪਾਂ ਨੂੰ ਮਾਰ ਨਹੀਂ ਪਵੇਗੀ। ਜੇਕਰ ਕਿਸਾਨ ਭਰਾਵਾਂ ਦਾ ਰੁੱਖ ਪ੍ਰਾਈਵੇਟ ਮੰਡੀਆਂ ਕੰਨੀ ਹੋ ਗਿਆ ਤਾਂ ਸਰਕਾਰੀ ਮੰਡੀਆਂ ਨੇ ਆਟੋਮੈਟਿਕਲੀ ਬੰਦ ਹੋ ਜਾਣਾ। ਜਿਵੇਂ ਕਿ ਸਰਕਾਰੀ ਸਕੂਲ ਹੋ ਰਹੇ ਨੇ, ਹੁਣ ਆਪਾਂ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਜਾ ਰਹੇ ਹਾਂ ਤੇ ਸਰਕਾਰੀ ਸਕੂਲ ਆਟੋਮੈਟਿਕਲੀ ਬੰਦ ਹੋਈ ਜਾ ਰਹੇ ਨੇ। ਉੱਥੇ ਜੋਬ ਵਗੈਰਾ ਕਿਵੇਂ ਨਿਕਲਣਗੀਆਂ? ਪੋਸਟਾਂ ਇੰਨੀਆਂ ਖਾਲੀ ਪਈਆਂ ਹੁੰਦੀਆਂ ਨੇ। ਮੇਰੇ ਵਰਗੇ ਵੀ ਜਾ ਕੇ ਧਰਨੇ ਲਾ ਕੇ ਬਹਿ ਜਾਂਦੇ ਨੇ, ਕਿਉਂਕਿ ਮੇਰੀ ਟੀਚਿੰਗ ਲਾਈਨ 'ਚ ਸਟੱਡੀ ਕਰੀ ਹੋਈ ਆ, ਵੀ ਪੋਸਟਾਂ ਕੱਢੋ, ਪੋਸਟਾਂ ਕੱਢੋ। ਪੋਸਟਾਂ ਕਿਹਨੂੰ ਕੱਢਣ ਸਰਕਾਰੀ ਸਕੂਲਾਂ 'ਚ ਜਦੋਂ ਬੱਚੇ ਹੀ ਨਹੀਂ ਹੈਗੇ? ਇਸੇ ਤਰ੍ਹਾਂ ਸੈਂਟਰ, ਸਰਕਾਰੀ ਸੈਂਟਰ ਕਿਵੇਂ ਚੱਲਣਗੇ ਜਦੋਂ ਮੰਡੀ ਹੀ ਨਹੀਂ ਭਰ ਰਹੀ? ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦੇਣਾ, ਬੈਕ ਕੈਮਰਾ ਕਰਕੇ ਦਿਖਾਉਣਾ। ਦੋਸਤੋ, ਆਹ ਦਾਣਾ ਮੰਡੀ ਆ ਸਾਹਮਣੇ। ਅੱਗੇ ਕੀ ਕਾਰਨ ਹੁੰਦਾ ਸੀ, ਉਹ ਪਿੱਪਲ ਦਿਖ ਰਿਹਾ ਨਾ, ਪਿੱਪਲ ਤੋਂ ਬਾਅਦ ਆ ਸੜਕ ਆਪਣੇ ਘਰ ਨੂੰ ਆ ਰਹੀ ਹੈ, ਗਾਹਾਂ ਕਲੋਨੀ 'ਚ ਲੰਘ ਜਾਂਦੀ ਆ। ਇਹ ਸੜਕ ਬਲੋਕਿੰਗ ਹੋ ਜਾਂਦੀ ਸੀ। ਇੱਥੇ ਤੱਕ ਕਣਕ ਜੀਰੀ, ਹਰ ਇੱਕ ਵਾਰ ਕਣਕ ਜੀਰੀ ਇੱਥੇ ਤੱਕ ਆ ਜਾਂਦੀ ਸੀ। ਤੇ ਆਹ ਆਪਣਾ ਪਿੱਟ ਆ, ਇਹ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਸਾਫ਼ ਰੱਖਦੇ ਆਪਾਂ ਪਿੱਟ ਨੂੰ। ਜਿਹੜਾ ਖਰਾਬ ਚੀਜ਼ਾਂ ਹੁੰਦੀਆਂ ਨੇ ਪਿੱਛੇ ਕੱਢ ਦਿੰਦੇ ਆ। ਤੇ ਪਿੱਟ ਦੀ ਇੱਥੇ ਸੰਭਾਲ ਰੱਖਿਆ ਕਰੋ ਕਿਸਾਨ ਭਰਾਵੋ, ਜਿਹੜੇ ਮੱਕੀ ਵਾਲੇ ਕਿਸਾਨ ਭਰਾ ਵੀਡੀਓ ਦੇਖਣਗੇ, ਪਿੱਟ ਦੀ ਇਸ ਤਰ੍ਹਾਂ ਸੰਭਾਲ ਰੱਖਿਆ ਕਰੋ। ਤੇ ਆਪਾਂ ਗੱਲ ਕਰ ਰਹੇ ਸੀ, ਜਿਹੜੀ ਕਣਕ ਜੀਰੀ ਸੀ ਆ ਇੱਥੇ ਤੱਕ ਆ ਜਾਂਦੀ ਸੀ, ਸਾਡਾ ਰਸਤਾ ਇੱਥੇ ਬਲੌਕ ਕਰ ਦਿੱਤਾ ਜਾਂਦਾ ਸੀ।
ਕਿਉਂਕਿ ਕਣਕ ਜੀਰੀ ਦੀ ਦੇਖੋ ਪੈਦਾਵਾਰ ਤਾਂ ਉਨੀ ਓ ਆ, ਪਰ ਹੁਣ ਪ੍ਰਾਈਵੇਟ ਵਿਕਣ ਲੱਗ ਗਈ, ਕੰਪਿਊਟਰ ਕੰਡਿਆਂ ਤੇ ਵਿਕ ਜਾਂਦੀ ਆ, ਕਿਤੇ ਹੋਰ ਵਿਕ ਜਾਂਦੀ ਆ। ਤੇ ਸਾਡਾ ਰਸਤਾ ਆਹ ਵਾਲਾ ਇੱਧਰ ਨੂੰ ਹੀ ਰਹਿ ਜਾਂਦਾ ਸੀ। ਆਹ ਕੱਚਾ ਥਾਂ, ਪੱਕਾ ਥਾਂ, ਉਹ ਕੁਰਸੀ ਪਈ ਆ, ਇੱਥੋਂ ਸਾਰਾ ਕੁਛ ਸਾਡਾ ਰਸਤੇ ਦੇ ਵਿੱਚ ਆ ਕੇ ਇੱਥੇ ਕਣਕ ਤੇ ਜੀਰੀ ਉਤਰਦੀ ਰਹੀ ਆ। ਇੰਨੀ ਕੁ ਜ਼ਿਆਦਾ ਕਣਕ ਜੀਰੀ ਆ ਜਾਂਦੀ ਸੀ। ਪਰ ਹੁਣ ਦੇਖ ਲਓ ਵੀ ਮੰਡੀ ਦੇ ਵਿੱਚ ਕਿੰਨਾ ਜ਼ਿਆਦਾ ਰਸ਼ ਘਟ ਚੁੱਕਿਆ। ਬਹੁਤ ਜ਼ਿਆਦਾ ਕਿਸਾਨ ਭਰਾਵੋ, ਇਹ ਚੀਜ਼ ਦਾ ਰਸ਼ ਘਟ ਚੁੱਕਿਆ ਮੰਡੀ ਦੇ ਵਿੱਚ। ਮੰਡੀ ਪ੍ਰੋਪਰ ਹਾਲੇ ਤਾਂ ਸ਼ੁਰੂ ਜਿਹੀ ਹੋਈ ਆ ਵੈਸੇ, ਪਰ ਜਦੋਂ ਸੀਜ਼ਨ ਪੀਕ ਤੇ ਚਲਿਆ ਜਾਊਗਾ ਫਿਰ ਵੀ ਇਹ ਜਿਹੜਾ ਪੱਕਾ ਫੜਾ ਇਹ ਵੀ ਨਹੀਂ ਭਰਦਾ ਹੈਗਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਇੰਨਾ ਜਿਹੜਾ ਧੱਕਾ ਪੈਂਦਾ ਹੁੰਦਾ ਸੀ ਉਹ ਹਟ ਗਿਆ। ਤੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਵੀ ਬਾਹਰ ਪ੍ਰਾਈਵੇਟ ਜਿਹੜੀ ਖਰੀਦ ਹੋ ਰਹੀ ਆ ਉਹਦੇ ਵਿੱਚ ਨਾ ਜਾਓ ਕਣਕ ਨੂੰ ਵੇਚਣ ਦੇ ਲਈ, ਤੇ ਆਪਣੇ ਸਰਕਾਰੀ ਮੰਡੀਆਂ ਦੇ ਵਿੱਚ ਹੀ ਵੇਚੋ, ਜੇ ਫਾਰਮ ਬਣਾ ਕੇ ਵੇਚੋ। ਬਾਕੀ ਚਲੋ ਹਰੇਕ ਦੀ ਆਪਦੀ ਆਪਦੀ ਖੁਸ਼ੀ ਆ, ਆਪਾਂ ਕਿਸੇ ਨੂੰ ਧੱਕੇ ਨਾਲ ਵੀ ਨਹੀਂ ਕਹਿ ਸਕਦੇ, ਜਿਵੇਂ ਜਿਵੇਂ ਅਗਲੇ ਦਾ ਚੱਲਦਾ ਹੈ ਕੰਮ ਅਗਲਾ ਕਰੀ ਜਾਂਦਾ ਆ। ਤੇ ਇੱਧਰ ਆਪਣੀ ਮਸ਼ੀਨ ਆਈ ਜਾ ਰਹੀ ਆ, ਤੇ ਕੱਲ੍ਹ ਰਾਤ ਫਿਰ ਇਹ ਮਨਜਿੰਦਰ ਕੇ ਚੱਲਦੀ ਰਹੀ, ਆਪਾਂ ਤਾਂ ਦਿਨ ਦਿਨ ਹੀ ਵੱਢੀ ਸੀ ਤੇ ਹੁਣ ਵੀ ਆਪਾਂ ਦਿਨ ਦਿਨ ਹੀ ਵੱਢਾਂਗੇ। ਤੇ ਹੁਣ ਆਪਾਂ ਕਟਰ ਵਾਲ ਇਹਦਾ ਖੋਲ੍ਹ ਕੇ, ਆ ਟਰਾਲਾ ਖੜਾ, ਕਟਰ ਵਾਲ ਖੋਲ੍ਹ ਕੇ ਨੋਰੇ ਵਾਲੀ ਮੋਟਰ ਤੇ ਲੈ ਕੇ ਚੱਲਦੇ ਆ, ਉੱਥੇ ਜਾ ਕੇ ਵਾਢੀ ਕਰਾਂਗੇ। ਤੇ ਦੋਸਤੋ ਕੱਲ੍ਹ ਤਾਂ ਸਰੀਰ ਵੀ ਥੋੜ੍ਹਾ ਜਿਹਾ ਜਵਾਬ ਦੇਣ ਲੱਗ ਗਿਆ ਸੀ, ਕਿਉਂਕਿ ਗਲਾ ਵੀ ਬੈਠ ਚੁੱਕਿਆ ਹੈ ਨਾ, ਗਰਦੇ ਜਿਹੇ ਦੇ ਕਰਕੇ ਥੋੜ੍ਹਾ ਮੋਟਾ ਹੋ ਜਾਂਦਾ ਜਦੋਂ ਮੌਸਮ ਜਿਹਾ ਚੇਂਜ ਹੁੰਦਾ, ਆਪਾਂ ਇੱਕਦਮ ਗਰਦੇ 'ਚ ਜਾਂਦੇ ਹਾਂ। ਤੇ ਹਿਚਕੀ ਵਗੈਰਾ ਵੀ ਕੱਲ੍ਹ ਤਾਂ ਬਹੁਤ ਲੱਗੀ, ਪਤਾ ਨਹੀਂ ਕਿੰਨੇ ਕੁ ਆਪਣੇ ਦੋਸਤ ਆਪਾਂ ਨੂੰ ਯਾਦ ਕਰੀ ਜਾਂਦੇ ਨੇ। ਭਰਾਵੋ ਇੰਨਾ ਨਾ ਯਾਦ ਕਰਿਆ ਕਰੋ, ਕੰਮ ਵੀ ਕਰਨ ਦੇ ਦਿਆ ਕਰੋ, ਹਿਚਕੀ ਤੇ ਹਿਚਕੀ ਆਏਗੀ ਕੱਲ੍ਹ ਤਾਂ। ਤੇ ਚਲੋ ਆਪਾਂ ਬਾਕੀ ਤੁਹਾਨੂੰ ਜਿਹੜਾ ਝਾੜ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਦੇਵਾਂਗੇ ਵੀ ਆਪਣਾ ਝਾੜ ਫਸਲ ਦਾ ਕਿਵੇਂ ਕਿਵੇਂ ਰਹਿੰਦਾ ਆ ਉਹਦੇ ਕਰਕੇ। ਉਹ ਨਾ ਵੀ ਨਾ ਮਸ਼ੀਨ ਵਾਲਿਆ, ਇੰਨੀ ਤੇਜ਼ ਨਾ ਚਲਾ ਮਸ਼ੀਨ ਨੂੰ, ਨਾ ਵੀ ਨਾ, ਹੌਲੀ ਰੱਖ, ਹੌਲੀ ਰੱਖ ਇਹਨੂੰ। ਇੰਨੀ ਤੇਜ਼ ਚਲਾ ਕੇ ਤਾਂ ਦਾਣੇ ਸਾਰੇ ਪਿੱਛੇ ਮਾਰੇਗਾ, ਇਹੋ ਜਿਹੀ ਵਾਢੀ ਦਾ ਕੀ ਫਾਇਦਾ। ਓ ਹੋ ਹੋ ਹੋ, ਇਹ ਤਾਂ ਬਾਹਲੀ ਤੇਜ਼ ਚਲਾਉਂਦਾ, ਇਹਨੂੰ ਤਾਰੋ ਕੋਈ ਹੇਠਾਂ ਤਾਰੋ।
11ਵੀਂ ਚੱਲਦੀ ਆ ਹਨਾ।
ਐ ਨਹੀਂ ਮੰਗਣੀ। ਲਓ ਜੀ ਦੋਸਤੋ, ਇਹ ਹੈਗੀ ਆਪਣੀ ਕਣਕ ਪਲਾਓ ਹਲ ਮਾਰ ਕੇ ਬਿਜਾਈ ਕੀਤੀ ਹੋਈ ਆ 187। 187 ਕਣਕ ਬਹੁਤ ਵਧੀਆ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਦੱਸ ਰਹੇ ਨੇ। ਇਹ ਰੇਤਲਾ ਵਾਹਣ ਨਾਲੇ ਆਪਣਾ, ਕੋਈ ਡਾਕਰ ਨਹੀਂ ਹੈਗਾ, ਰਵੇਸਲਾ ਜਿਹਾ ਵਾਹਣ ਆ, ਤਾਂ ਹੀ ਇਹਦੇ ਦਾਣੇ ਥੋੜ੍ਹੇ ਮਾਜੂ ਰਹਿ ਜਾਂਦੇ ਨੇ ਰੇਤਲੇ ਵਾਹਣ ਕਰਕੇ। ਗਾਹਾਂ ਅੱਗੇ ਜਿੱਥੇ ਰਵੇਸਲਾ ਆਵੇਗਾ ਉੱਥੇ ਠੀਕ ਹੋਵੇਗੀ। ਹਾਂਜੀ ਦੋਸਤੋ, ਦੇਖੋ ਵੀ ਮਸ਼ੀਨ ਨੇ ਪੀਣਾ ਹੀ ਕਰਿਆ ਪਿਆ, ਮੰਡੀ ਵਿੱਚ ਪੱਖਾ ਵੀ ਨਹੀਂ ਲੱਗਦਾ ਹੈਗਾ ਆਪਣੀ ਕਣਕ ਨੂੰ, ਮਸ਼ੀਨ ਦੀ ਵਾਢੀ ਹੀ ਇੰਨੀ ਜ਼ਿਆਦਾ ਵਧੀਆ। ਦੇਖੋ ਕੰਬਾਈਨ ਵਾਲਿਆਂ ਨੂੰ ਬੇਨਤੀ ਆ, ਚਲੋ ਵਧੀਆ ਹੀ ਸਾਰੇ ਵੱਢਦੇ ਨੇ, ਇਹੀ ਤਾਂ ਕੋਈ ਗੱਲ ਨਹੀਂ ਵੀ ਇਹ ਐਵੇਂ ਦੀਆਂ ਮਸ਼ੀਨਾਂ ਸੋਧ ਕੇ ਰੱਖੋ ਤਾਂ ਜੋ ਜ਼ਿਮੀਂਦਾਰ ਵੀ ਖੁਸ਼, ਲੇਬਰ ਵਾਲੇ ਵੀ ਖੁਸ਼, ਹਰ ਇੱਕ ਵਰਗ ਖੁਸ਼ ਹੋਵੇ। ਆਪਾਂ ਆ ਗਏ ਸੀ ਮੰਡੀ ਤੇ ਵਧੀਆ ਝਾੜ ਆ ਭਾਈ। ਆਹ ਆਪਣਾ ਘਰ ਨਾਲ ਹੀ।
ਆਪਾਂ ਨੂੰ ਦੋਸਤੋ ਸਾਰਾ ਕੁਝ ਇੱਕ ਬਰਾਬਰ ਆ, ਖੇਤ ਵੀ ਨਾਲ ਨੇ, ਮੰਡੀ ਵੀ ਨਾਲ ਆ, ਘਰ ਵੀ ਨਾਲ ਆ। ਆਪਾਂ ਮਤਲਬ ਕਿ ਫਾਰਮ ਹਾਊਸ 'ਚ ਰਹਿ ਰਹੇ ਹਾਂ ਅੱਜ ਦੀ ਘੜੀ, ਨਜ਼ਾਰਾ ਇਹ ਚੀਜ਼ ਦਾ। ਸਾਨੂੰ ਹੁਣ ਇੱਕ ਮਹੀਨਾ ਗਰਦ ਦਾ ਬਹੁਤ ਆਵੇਗੀ, ਆਪਣੇ ਘਰ ਨੂੰ ਗਰਦ ਜਾਂਦੀ ਆ। ਜਦੋਂ ਵੀ ਪੱਛੋਂ ਦੀ ਹਵਾ ਆਉਂਦੀ ਆ, ਪੱਛੋਂ ਦੀ ਹਵਾ ਦੇ ਨਾਲ ਘਰ ਨੂੰ ਗਰਦਾ ਮੰਡੀ ਦਾ ਬਹੁਤ ਜਾਂਦਾ। ਇੱਕ ਮਹੀਨਾ ਕਣਕ ਦੇ ਸੀਜ਼ਨ 'ਚ, ਇੱਕ ਮਹੀਨਾ ਜੀਰੀ ਦੇ ਸੀਜ਼ਨ 'ਚ, 2 ਮਹੀਨੇ ਦਾ ਔਖਾ ਆ, ਪਰ 10 ਮਹੀਨੇ ਨਜ਼ਾਰਾ। ਪੂਰੇ 12 ਮਹੀਨਿਆਂ ਵਿੱਚੋਂ 10 ਮਹੀਨੇ ਦਾ ਆਪਾਂ ਨੂੰ ਇਹ ਚੀਜ਼ ਦਾ ਬਹੁਤ ਫਾਇਦਾ ਰਹਿੰਦਾ ਮੰਡੀ ਦਾ। ਇਹ ਮੰਡੀਆਂ ਸੈਂਟਰ ਬਹੁਤ ਕੀਮਤੀ ਨੇ, ਇਹਨਾਂ ਦੀ ਜਿਹੜੀ ਮੁੱਲ ਆ ਨਾ ਉਹ ਸੋਨੇ ਹੀਰੇ ਤੋਂ ਵੀ ਉੱਪਰ ਆ। ਇਹ ਬਚੇ ਰਹਿਣ ਤਾਂ ਬਹੁਤ ਵਧੀਆ ਗੱਲ ਆ। ਇੱਥੇ ਹੀ ਸਾਰੇ ਕਿਸਾਨ ਭਰਾ ਕਣਕਾਂ ਨੂੰ ਆਪਣੀਆਂ ਨੂੰ ਜੇ ਪੱਕੇ ਜੇ ਫਾਰਮ ਕਟਾ ਕੇ ਇੱਥੇ ਹੀ ਵੇਚੋ, ਪੱਕੇ ਪੱਕੇ ਫੜ 'ਚ, ਪੱਕੇ ਥਾਵਾਂ 'ਤੇ। ਹੁਣ ਆਪਾਂ ਆ ਚੁੱਕੇ ਹਾਂ ਜਿੱਥੇ ਆਪਾਂ ਪਲਾਓ ਕਰਕੇ ਕਣਕ ਦੀ ਬਿਜਾਈ ਕਰੀ ਸੀ। 7 ਕੁ ਕਿੱਲੇ ਤਕਰੀਬਨ ਆਪਾਂ 87 ਦੇ ਬੀਜੇ ਸੀ ਪਲਾਓ ਮਾਰ ਕੇ। ਤੇ ਇਹ ਕਣਕ ਆਪਣੀ ਡਿੱਗ ਵੀ ਗਈ ਕਿਉਂਕਿ ਤਕੜੀ ਵਾਲੀ ਜ਼ਿਆਦਾ ਸੀ। ਤਕੜੀ ਕਣਕ ਹੀ ਡਿੱਗੂਗੀ, ਮਾੜੀ ਤਾਂ ਚਲੋ ਡਿੱਗਣਾ ਕੀ ਆ। ਤਕੜੀ ਹੋਣ ਕਰਕੇ ਡਿੱਗ ਵੀ ਗਈ ਤੇ ਪਲਾਓ ਵਾਲੀ ਕਣਕ ਦੀ ਹੁਣ ਵਾਢੀ ਚੱਲੀ ਜਾ ਰਹੀ ਆ। ਤੇ ਇਹਦਾ ਵੀ ਝਾੜ ਅੱਛਾ ਰਹਿਣ ਵਾਲਾ। ਇੱਕ ਤਾਂ ਪਲਾਓ ਦਾ ਦੇਖੋ ਖਰਚਾ ਬਹੁਤ ਪੈ ਗਿਆ ਪਲਾਓ ਦੇ ਨਾਲ, ਪਲਾਓ ਤੋਂ ਬਾਅਦ ਵੀ ਇਹਦਾ ਝਾੜ ਅੱਛਾ ਰਹਿਣ ਵਾਲਾ ਇਸ ਵਾਰੀ। ਇਹ ਸੜਕ ਨਾਭੇ ਨੂੰ ਜਾਂਦੀ ਆ, ਨਾਭੇ ਵਾਲੀ ਸੜਕ ਤੇ ਆਪਣੀ ਮੋਟਰ ਇਹ। ਤੇ ਇਸ ਵਾਲੀ ਸੜਕ ਤੇ ਦੇਖ ਲਓ ਵੀ ਗਰਦ ਉੱਡ ਰਹੀ ਆ, ਸੁੱਕੀ ਆ ਕਣਕ ਦਾ ਬਿਲਕੁਲ। ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀ ਬਿਜਾਈ ਹੈ ਇਹਦੀ, 11 ਨਵੰਬਰ ਦੀ। ਸੁੱਕੀ ਆ ਬਿਲਕੁਲ ਇਹ ਵੀ। ਦੋਸਤੋ, ਤੁਸੀਂ ਵੀ ਇੱਕ ਗੱਲ ਦੱਸਿਓ ਕਿ ਤੁਸੀਂ ਵੀ ਹੁਣ ਕਣਕ ਤੋਂ ਬਾਅਦ ਵਾਹਣਾਂ ਨੂੰ ਵਾਹ ਕੇ ਪਾਣੀ ਛੱਡੋਗੇ? ਉਹ ਭਗਵੰਤ ਮਾਨ ਦੀ ਮੈਨੂੰ ਗੱਲ ਯਾਦ ਆ ਗਈ, ਵਾਹਣ ਵਾਹ ਕੇ ਪਾਣੀ ਛੱਡ ਦਿਓ, ਧਰਤੀ ਠੰਡੀ ਕਰਾਂਗੇ। ਲੈ ਧਰਤੀ ਠੰਡੀ ਕਹਿੰਦੇ ਤੁਹਾਨੂੰ ਕਹਿੰਦੀ ਕੀ ਆ, ਤੱਤੀ ਠੰਡੀ ਹੋਵੇ ਚਾਹੇ। ਕਿ ਤੁਸੀਂ ਵੀ ਹੁਣ ਵਾਹਣਾਂ ਨੂੰ ਠੰਡੇ ਕਰੋਗੇ? ਵੈਸੇ ਕਰਨੇ ਨਹੀਂ ਚਾਹੀਦੇ, ਕਿਉਂਕਿ ਜਿਹੜਾ ਆਪਣੇ ਝੋਨੇ ਦੇ ਵਿੱਚ ਫੰਗਸ ਦੀਆਂ ਬਿਮਾਰੀਆਂ ਪੈਂਦੀਆਂ ਨੇ ਜ਼ਿਆਦਾ, ਜੇਕਰ ਧਰਤੀ ਵਿੱਚ ਸਲਾਬ ਰਹਿੰਦੀ ਹੈ ਤਾਂ ਫੰਗਸ ਜ਼ਿਆਦਾ ਪੈਂਦੀ ਹੈ, ਇਸ ਲਈ ਸੁਕਾਉਣਾ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ, ਤੇ ਸੁਕਾਉਂਦੇ ਰਹੋ ਵਾਹਣਾਂ ਨੂੰ। ਤੇ ਮੇਰੇ ਹਿਸਾਬ ਨਾਲ ਪਾਣੀ ਨਹੀਂ ਛੱਡਣਾ ਚਾਹੀਦਾ, ਬਾਕੀ ਤੁਸੀਂ ਦੱਸ ਦਿਓ। ਤੇ ਕਣਕ ਬਹੁਤ ਵਧੀਆ, ਦੇਖ ਲਓ ਵੀ ਬੱਲੀਆਂ ਵੀ ਬਹੁਤ ਵਧੀਆ ਨੇ ਇਸ ਵਾਰੀ ਕਣਕ ਦੀਆਂ। ਦੋਸਤੋ, ਜਿਹੜਾ ਆਪਣਾ ਇਹ ਪਲਾਓ ਵਾਲਾ ਘੇਰਾ ਸੀ ਨਾ, ਇੱਥੇ ਵਕੀਰਾ ਦਾ ਰਿਜ਼ਲਟ ਕਹਿ ਲਓ ਚਾਹੇ ਆਪਣਾ ਪਲਾਓ ਕਰਕੇ ਕਹਿ ਲਓ, ਗੁੱਲੀ ਡੰਡਾ ਬਹੁਤ ਘੱਟ ਹੋਇਆ, ਨਜਾਇਜ਼ ਹੀ ਘੱਟ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਤੇ ਟਾਵਾਂ ਟਾਵਾਂ ਖੜਾ, 98% ਗੁੱਲੀ ਡੰਡਾ ਕੰਟਰੋਲ ਹੈ ਇੱਥੇ, 98%। ਪਤਾ ਨਹੀਂ ਤਾਂ ਭਾਈ ਦੇਖੋ ਵਕੀਰਾ ਨੇ ਕੰਮ ਕਰਿਆ, ਪਤਾ ਨਹੀਂ ਪਲਾਓ ਹਲ ਨੇ ਕੰਮ ਕਰਿਆ, ਪਰ ਡਾਕਰ ਵਿੱਚ ਵਕੀਰਾ ਦਾ ਕੋਈ ਕੰਮ ਨਹੀਂ ਆਪਣੇ ਕਾਮਯਾਬ ਹੋਇਆ। ਡਾਕਰ ਵਿੱਚ ਵਕੀਰਾ ਦੇ ਰਿਜ਼ਲਟ ਬਹੁਤ ਘੱਟ ਮਿਲੇ ਨੇ। ਇਹ ਥੋੜ੍ਹਾ ਜਿਹਾ ਰਵੇਸਲਾ ਥਾਂ, ਪਿਓਰ ਡਾਕਰ ਨਹੀਂਗਾ, ਮਿਕਸ ਜਿਹਾ ਇਹ, ਰੇਤਾ ਤੇ ਡਾਕਰ, ਰਵੇਸਲਾ ਕਹਿ ਦਿੰਦੇ ਇਹਨੂੰ ਆਪਾਂ। ਇੱਥੇ ਗੁੱਲੀ ਡੰਡਾ ਬਹੁਤ ਵਧੀਆ ਕੰਟਰੋਲ ਹੋਇਆ।
johndeere ਬਾਰੇ ਬਹੁਤ ਕਿਸਾਨ ਭਰਾ ਪੁੱਛ ਰਹੇ ਸੀ ਵੀ johndeere ਦਾ ਰਿਸਪੌਂਸ ਕਿਵੇਂ ਦਾ ਰਿਹਾ। ਬਹੁਤ ਵਧੀਆ ਆ ਰਿਹਾ, ਤੇਲ ਖਰਚਾ ਵੀ ਜਾਇਜ਼ ਆ ਰਿਹਾ, ਕੋਈ ਨਜਾਇਜ਼ ਤੇਲ ਖਰਚਾ ਨਹੀਂ। ਜਿਹੋ ਜਿਹਾ ਕੰਮ ਲੈ ਰਹੇ ਆ ਉਹੋ ਜਿਹਾ ਅਸੀਂ ਤੇਲ ਖਰਚਾ ਇਹਦਾ ਹੈਗਾ ਆ। ਅਤੇ ਬਾਕੀ ਇਹਦੀਆਂ ਸਪੀਡਾਂ ਬਾਰੇ ਬਹੁਤ ਵਿਚਾਰ ਹੈਗੇ ਨੇ ਹੈ ਨਾ ਲੋਕਾਂ ਨੂੰ ਵੀ ਇਹਦੀਆਂ ਸਪੀਡਾਂ ਨਹੀਂ ਸਹੀ ਹੈਗੀਆਂ। ਆਪਾਂ ਵੀਡੀਓ ਪਾਤੀ ਸੀ, ਉਹ ਵੀਡੀਓ ਆਪਣੀ ਦੇਖ ਲਿਓ ਤੁਸੀਂ ਚੈਨਲ 'ਤੇ ਜਾ ਕੇ, ਉਹ ਵੀਡੀਓ ਦੇ ਰਾਹੀਂ ਸਾਰਿਆਂ ਦੇ ਮਤਭੇਦ ਦੂਰ ਹੋ ਜਾਣਗੇ।
ਹੁਣ ਆਪਣਾ ਕਣਕ ਦਾ ਐਂਡ ਹੋ ਚੁੱਕਿਆ, ਸਾਰੀ ਕਣਕ ਵੱਢੀ ਗਈ ਆਪਣੀ, ਬਸ ਇੱਕ ਅੱਧਾ ਕਿੱਲਾ ਰਹਿ ਗਿਆ ਹਰੇ ਚਾਰੇ ਵਾਲਾ। ਹਾਂ, ਕਿੱਲਾ ਕਿੱਲਾ ਡੇਢ ਕਿੱਲਾ ਰਹਿ ਗਿਆ, ਉਹ ਆਪਾਂ ਫੇਰ ਵੱਢ ਲਾਂਗੇ 2 ਦਿਨਾਂ ਤੱਕ, ਉਹ ਹਾਲੇ ਨਰਮ ਆ ਥੋੜ੍ਹਾ ਜਿਹਾ। ਲੈ ਵੀ ਹੋ ਗਿਆ ਜੀ ਦਾ ਐਂਡ, ਉਹ ਵਾਲੀਏ ਦਾਣੇ। ਵੱਜਦੀ ਆਪਾਂ ਫਿਰ। ਤੇ ਕਿਸਾਨ ਭਰਾਵੋ, ਜੇ ਮੰਡੀਆਂ ਦੇ ਵਿੱਚ ਆਪਣੀ ਫਸਲ ਦੀ ਰਾਖੀ ਦੇ ਲਈ ਜ਼ਰੂਰ ਪਿਆ ਕਰੋ, ਕਿਉਂਕਿ ਮੰਡੀਆਂ ਦੇ ਵਿੱਚ ਆਪਾਂ 6 ਮਹੀਨੇ ਆਪਣੀ ਫਸਲ ਨੂੰ ਪਾਲਦੇ ਹਾਂ। ਜਦੋਂ ਵੀ ਮੰਡੀ ਦੇ ਵਿੱਚ ਕਣਕ ਉਤਾਰਨੀ ਆ ਤਾਂ ਕਣਕ ਉਤਾਰ ਕੇ ਢੇਰੀ ਲਾ ਕੇ ਤੇ ਇੱਥੇ ਜ਼ਰੂਰ ਪੈਣਾ। ਤੇ ਇੱਧਰ ਮਨਜਿੰਦਰ ਦੀ ਢੇਰੀ ਆ ਤੇ ਇੱਥੇ ਆਪਣਾ ਬੰਦਾ ਪਹੁੰਚ ਚੁੱਕਿਆ। ਨਾਰਦਨ ਬਾਈ, ਕੀ ਹਾਲ ਚਾਲ ਨੇ?
ਠੀਕ ਹੈ ਜੀ ਸਰਦਾਰ ਜੀ।
ਠੀਕ ਹੈ।
हाँ जी हाँ।
ਰਾਖੀ ਲਈ ਆਏ ਹੋ?
हाँ जी, राखी के लिए आए हैं।
ਦੇਖ ਲਓ ਵੀ ਚਾਹੇ ਮਨਜਿੰਦਰ ਦਾ ਵੀ ਘਰ ਨੇੜੇ ਆ, ਹੋ ਰਿਹਾ ਮਨਜਿੰਦਰ ਦਾ ਘਰ ਸਿੱਧਾ ਉੱਥੋਂ ਉਹਨੂੰ ਢੇਰੀ ਦਿਖਦੀ ਆ, ਪਰ ਰਾਖੀ ਦੇਖੋ ਬਹੁਤ ਜ਼ਰੂਰੀ ਆ, ਆਪਣੀਆਂ ਫਸਲਾਂ ਦੀ ਰਾਖੀ ਰੱਖੋ। ਤੇ ਨਾਰਦਨ ਬਾਈ, ਰਾਖੀ ਰੱਖਣੀ ਚਾਹੀਦੀ ਆ।
हाँ हाँ हाँ, लाजमी।
ਹਾਂ, ਤੇ ਆਪਾਂ 6 ਮਹੀਨੇ ਫਸਲ ਨੂੰ ਪਾਲਦੇ ਆ ਤੇ ਇੱਕ ਰਾਤ ਉਰੇ ਜ਼ਰੂਰ ਪੈਣਾ ਚਾਹੀਦਾ।
एकदम लाजमी लाजमी, उसमें कोई शक नहीं।
ਹਾਂ,
ਆਪਦੀ फसल यूं ਛੱਡ ਕੇ ਜਾਈਏ, ਕਿਸੇ ਦੇ ਵਿਸ਼ਵਾਸ ਨਹੀਂ।
ਬਿਲਕੁਲ ਬਿਲਕੁਲ,
ਖੁਦ ਆਪਦੇ ਸਗੇ ਤੇ ਵਿਸ਼ਵਾਸ ਨਹੀਂ।
ਬਿਲਕੁਲ ਬਿਲਕੁਲ ਭਾਈ, ਉਰੇ ਜ਼ਰੂਰ ਪਹੁੰਚਿਆ ਕਰੋ ਮੰਡੀਆਂ ਦੇ ਵਿੱਚ ਆ ਕੇ, ਫਸਲਾਂ ਦੀ ਕਿਸਾਨ ਭਰਾਵੋ ਰਾਖੀ ਕਰਿਆ ਕਰੋ। ਤੇ ਕੰਮ ਚੱਲੀ ਰਿਹਾ, ਕੰਡਾ ਚੱਲ ਪਿਆ ਸਾਡੀ ਮੰਡੀ 'ਚ ਵੀ। ਦੰਦਰਾਲਾ ਢੀਂਡਸਾ ਸੈਂਟਰ ਆ ਇਹ, ਦੰਦਰਾਲਾ ਢੀਂਡਸਾ ਭਾਦਸੋਂ ਦਾ ਸੈਂਟਰ ਆ ਤੇ ਵਧੀਆ ਕੰਮ ਚੱਲਦਾ, ਕੰਡੇ ਕੁੰਡੇ ਸੈੱਟ ਨੇ ਪੂਰਾ। ਤੇ ਇੱਕ ਕਿਸਾਨ ਭਰਾਵੋ ਕੰਡਿਆਂ ਦੇ ਉੱਪਰ ਜ਼ਰੂਰ ਨਿਗਾਹ ਰੱਖਿਆ ਕਰੋ ਜਦੋਂ ਜਦੋਂ ਵੀ ਲੇਬਰ ਵਾਲੇ ਕੰਡੇ ਬੰਨ੍ਹਦੇ ਨੇ ਹਨਾ ਨਾਰਦਨ?
हाँ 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 ਜਦੀ।
ਹਾਂ, ਕੰਡਿਆਂ ਦੇ ਉੱਪਰ ਜਿਹੜਾ ਬੰਨਿਆ ਜਾਂਦਾ ਉਹ ਜ਼ਰੂਰ ਉਹਦਾ ਧਿਆਨ ਰੱਖਿਆ ਕਰੋ।
ਸਾਹਮਣੇ ਤੇ ਬਣਵਾਇਆ ਕਰੋ।
ਹਾਂ, ਬੋਰੀ ਦਾ ਵਜਨ ਹੈਗਾ 700 ਗ੍ਰਾਮ ਖਾਲੀ ਕੱਟੇ ਦਾ, ਤੇ ਉਹ ਆਪਦਾ 700 ਹੀ ਰੱਖਿਆ ਕਰੋ, ਕਈ ਥਾਵਾਂ ਤੇ 800 ਤੱਕ ਵੀ ਚਲਾ ਜਾਂਦਾ, 100 ਗ੍ਰਾਮ ਨਾਲ ਵੀ ਬਹੁਤ ਫਰਕ ਪੈ ਜਾਂਦਾ।
हाँ हाँ,
ਤੇ ਕਿਸਾਨ ਭਰਾਵੋ, ਬਾਕੀ ਦਾ ਆਪਾਂ ਵਲੋਗ ਕੱਲ੍ਹ ਨੂੰ ਬਣਾਵਾਂਗੇ, ਕੱਲ੍ਹ ਨੂੰ ਮਸ਼ੀਨ ਚੱਲੂਗੀ। ਤੇ ਗੁੱਡ ਨਾਈਟ ਜੀ ਸਾਰਿਆਂ ਨੂੰ, ਸੌਂ ਜਾਓ ਹੁਣ ਆਰਾਮ ਨਾਲ, ਰੈਸਟ ਕਰੋ, ਸੌਂ ਜਾਓ ਨਾਰਦਨ ਬਾਈ।
ਠੀਕ ਹੈ ਜੀ, ਠੀਕ ਹੈ।
ਮੱਛਰਦਾਨੀ ਲੈ ਆਏ?
ਹਾਂ, ਮੱਛਰਦਾਨੀ ਲਿਆ।
ਹਾਂ, ਆਹ ਵੀ ਜੰਤਰ ਬਹੁਤ ਚੰਗਾ ਆ।